ਦੇਖੋ, ਗੁਰੂ ਨਾਨਕ ਸਾਹਿਬ ਇੱਕ ਰੈਵੋਲੂਸ਼ਨਰੀ ਸੀ। ਉਹਨਾਂ ਨੇ ਇੱਕ ਸਮਾਜ ਨੂੰ ਬਦਲ ਕੇ ਇੱਕ ਨਵੇਂ ਸਮਾਜ ਦੀ ਨੀਂਹ ਰੱਖੀ ਔਰ ਉਹ ਨਵੀਆਂ ਧਾਰਾਵਾਂ ਦਿੱਤੀਆਂ ਉਹਨਾਂ ਨੂੰ, ਨਵਾਂ ਧਰਮ ਦਿੱਤਾ ਉਹਨਾਂ ਨੂੰ, ਨਵੀਆਂ ਟ੍ਰੈਡੀਸ਼ਨਸ ਦਿੱਤੀਆਂ, ਨਵੇਂ ਪ੍ਰੈਕਟਿਸ ਦਿੱਤੇ, ਨਵਾਂ ਗਿਆਨ ਦਿੱਤਾ। ਸਭ ਚੀਜ਼ ਉਹਨਾਂ ਦੀ ਨਵੀਂ ਨਰੋਈ ਨਿਰੋਲ ਸੀਗੀ। ਤਾਂ ਉਸ ਕੰਟੈਕਸਟ ਦੇ ਵਿੱਚ ਸਿੱਖਾਂ ਨੂੰ ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਦਾ ਆਗਮਨ ਦਿਵਸ ਅਸੀਂ ਮਨਾਉਂਦੇ ਹਾਂ, ਕੀ ਮਨਾਉਂਦੇ ਹਾਂ? ਅਸੀਂ ਗੁਰਦੁਆਰਿਆਂ ਦੇ ਵਿੱਚ ਲਾਈਟਾਂ ਲੜੀਆਂ ਲਾ ਲੈਂਦੇ ਹਾਂ, ਲਾਓ, ਇਸ 'ਚ ਕੋਈ ਇਤਰਾਜ਼ ਨਹੀਂ, ਜਾਂ ਪਟਾਕੇ ਚਲਾ ਲੈਂਦੇ, ਉਹਨਾਂ ਦੇ ਨਾਲ ਨਹੀਂ ਮਨਾਇਆ ਜਾਣਾ ਗੁਰੂ ਦਾ ਜਿਹੜਾ ਜਨਮ ਹੈ। ਗੁਰੂ ਨਾਨਕ ਇੱਕ ਰੈਵੋਲੂਸ਼ਨਰੀ ਹੈ, ਉਸ ਦਾ ਇੱਕ ਸਿਧਾਂਤ ਹੈ ਔਰ ਉਹ ਨਿਰੋਲ ਸਿਧਾਂਤ ਆ। ਉਸ ਸਿਧਾਂਤ ਨੂੰ ਗੰਭੀਰ ਹੋ ਕੇ ਉਸ ਨੂੰ ਪੜ੍ਹੀਏ, ਉਸ ਨੂੰ ਸਮਝੀਏ, ਸਮਝਣ ਤੋਂ ਬਾਅਦ ਉਸ ਨੂੰ ਆਪਣੇ ਆਪ ਦੇ ਵਿੱਚ ਅਪਣਾਈਏ, ਉਸ ਦੇ ਉੱਤੇ ਆਪਣਾ ਜੀਵਨ ਢਾਲੀਏ ਉਸ ਸਿਧਾਂਤ ਦੇ ਉੱਤੇ। ਤੋ ਇੰਨੀ ਗੱਲ ਨਹੀਂ ਵੀ ਲੰਗਰ ਛਕ ਲਏ, ਉਹਦੇ ਵਿੱਚ ਖੀਰ ਬਣ ਗਈ, ਉਹਦੇ 'ਚ ਹੋਰ ਜ- ਮਤਲਬ ਜੋ ਵੀ ਚੰਗੇ ਚੰਗੇ ਪਕਵਾਨ ਜੰਮ ਗਏ, ਉੱਥੇ ਬੱਚਿਆਂ ਨੂੰ ਲਿਜਾ ਕੇ ਕਹਿ ਤਾ ਵੀ ਆ ਗੁਰੂ ਗੁਰੂ ਨਾਨਕ ਦੇ ਨਾਲ ਜੇ ਪਿਆਰ ਕਰਨਾ ਤਾਂ ਉਸ ਨੂੰ ਸਮਝਣਾ ਹੈ, ਉਸ ਦੇ ਸਿਧਾਂਤ ਨੂੰ ਅਪਣਾਉਣਾ ਹੈ। ਜੇ ਤੋ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਨ ਨਾ ਕੀਜੇ। ਗੁਰੂ ਨਾਨਕ ਮਹਾਰਾਜ ਦਾ ਇਹ ਫਰਮਾਨ ਆ ਵੀ ਜੇ ਮੇਰੇ ਨਾਲ ਪਿਆਰ ਕਰਨਾ ਤਾਂ ਤੁਸੀਂ ਪਿਆਰ ਮੇਰੇ ਨਾਲ ਤਾਂ ਕਰਨਾ ਆਪਣਾ ਆਪ ਮਿਟਾ ਕੇ, ਇੱਕ ਨਵੇਂ ਪਰਿਵਰਤਨ 'ਚ ਆਉਣਾ, ਇੱਕ ਨਵੀਂ ਤਬਦੀਲੀ 'ਚ ਤੁਸੀਂ ਆਉਣਾ ਔਰ ਉਸ ਦੇ ਨਾਲ ਆਪਣਾ ਜਿਹੜਾ ਪਿਛੋਕੜ ਆ ਉਸ ਨੂੰ ਖਤਮ ਕਰ ਦੇਣਾ। ਕਿਸ ਤਰ੍ਹਾਂ? ਜਿਸ ਤਰ੍ਹਾਂ ਭਾਈ ਲਹਿਣਾ ਜੀ ਨੇ ਕੀਤਾ। ਭਾਈ ਲਹਿਣਾ ਜੀ ਨੇ ਆਪਣੇ ਪਿਛੋਕੜ ਨੂੰ ਛੱਡ ਕੇ ਉਸ ਦੇ ਨਾਲ ਟੋਟਲ, ਉਹ ਦੇਵੀ ਦੇ ਪੁਜਾਰੀ ਸੀ, ਉੱਥੇ ਜਾਂਦੇ ਹੁੰਦੇ ਸੀਗੇ, ਮੰਦਰਾਂ 'ਚ ਜਾਂਦੇ ਸੀ, ਛੈਣੇ ਖੜਕਾਉਂਦੇ ਸੀ, ਹੋਰ ਜੋ ਤਿਲਕ ਧਾਰਦੇ ਸੀ। ਲੇਕਿਨ ਜਦੋਂ ਗੁਰੂ ਨਾਨਕ ਦੇ ਪਿਆਰ ਵਿੱਚ ਆ ਗਏ, ਗੁਰੂ ਨਾਨਕ ਦੇ ਸਿਧਾਂਤ ਵਿੱਚ ਆ ਗਏ, ਤਾਂ ਉਹਨਾਂ ਨੇ ਆਪਣਾ ਲ- ਮਤਲਬ ਲਹਿਣਾ ਜੀ ਛੱਡ ਕੇ ਅੰਗਦ ਬਣ ਗਏ, ਗੁਰੂ ਦਾ ਇੱਕ ਪਾਰਟ ਬਣ ਗਏ। ਸਿੱਖ ਨੇ ਅੰਗਦ ਬਣਨਾ, ਸਿੱਖ ਨੇ ਆਪਣਾ ਪਿਛੋਕੜ ਚੱਕਣਾ। ਇਹੀ ਚੀਜ਼ਾਂ ਜਿਹੜੀਆਂ ਦਸਵੇਂ ਪਾਤਸ਼ਾਹ ਨੇ ਕਹੀਆਂ ਵੀ ਆਪਣੇ ਪਿਛਲੇ ਧਰਮ ਬਾਰੇ ਭੁੱਲ ਜਾਓ, ਆਪਣੇ ਪਿਛਲੇ ਕਰਮਾਂ ਬਾਰੇ ਭੁੱਲ ਜਾਓ, ਆਪਣੇ ਪਿਛਲੇ ਪਰਿਵਾਰ ਬਾਰੇ ਭੁੱਲ ਜਾਓ। ਹੁਣ ਤੁਸੀਂ ਕਿਹਦਾ ਪਰਿਵਾਰ ਹੋ? ਤੁਸੀਂ ਗੁਰੂ ਦਾ ਪਰਿਵਾਰ ਹੋ।
ਤੁਸੀਂ ਸੰਗਤ ਹੋ, ਤੁਸੀਂ ਖਾਲਸਾ ਹੋ, ਤੁਹਾਡਾ ਪਿਛਲਾ ਕੋਈ ਰਿਲੇਸ਼ਨਸ਼ਿਪ ਹੈ ਨਹੀਂ, ਜੇ ਤੁਹਾਡਾ ਹੈ ਵੀ। ਤੋ ਅੱਜ ਅਸੀਂ ਆਪਣੇ ਆਪ ਨੂੰ ਉਸ ਸਿਧਾਂਤ ਦੇ ਨਾਲ ਜੋੜ ਕੇ ਇੱਕ ਸੰਗਤ ਦੇ ਰੂਪ ਦੇ ਵਿੱਚ ਗੁਰੂ ਦੇ ਲੜ ਲੱਗ ਕੇ ਉਸ ਦੇ ਸਿਧਾਂਤ ਨੂੰ ਪਿਆਰ ਕਰਕੇ ਪਿਆਰ ਕਰਕੇ ਉਸ ਦੇ ਵਿੱਚ ਰਹੀਏ ਡਿਸਪਲਿਨ 'ਚ। ਤੋ ਉਸ ਦੇ ਉੱਤੇ ਬਾਹਰਲੇ ਜਿਹੜੇ ਪ੍ਰਭਾਵ ਆ, ਆਰ ਐਸ ਐਸ ਪਾ ਰਹੀ ਆ ਜਾਂ ਦੂਸਰੀਆਂ ਇਸ ਕਿਸਮ ਦੇ ਆ ਸਾਧ ਸੰਤ ਡੇਰਿਆਂ ਵਾਲੇ ਪਾ ਰਹੇ ਆ, ਇਹਨਾਂ ਤੋਂ ਦੂਰ ਰਹਿਣ ਦੀ ਜ਼ਰੂਰਤ ਆ। ਆਪ ਅੱਖਰ ਨੂੰ, ਸ਼ਬਦ ਨੂੰ ਪੜ੍ਹੋ ਔਰ ਉਸ ਤੋਂ ਗਿਆਨ ਲਓ, ਉਸ ਤੋਂ ਤੁਸੀਂ ਆਪਣਾ ਰਾਹ ਉਲੀਕੋ। ਇਹਨਾਂ ਸਾਧਾਂ ਸੰਤਾਂ ਨੇ ਤੁਹਾਨੂੰ ਕਿਸੇ ਸਹੀ ਮੰਜ਼ਿਲ ਤੇ ਨਹੀਂ ਪਹੁੰਚਾਉਣਾ, ਗੁਰੂ ਨਾਨਕ ਦੇ ਆਦੇਸ਼ ਤੇ ਨਹੀਂ ਪਹੁੰਚਾਉਣਾ। ਗੁਰੂ ਨਾਨਕ ਦੀ ਜਿਹੜੀ ਮੰਜ਼ਿਲ ਆ, ਉਸ ਨੇ ਸਿੱਧਾ ਸਿੱਖ ਦੇ ਨਾਲ ਸੰਪਰਕ ਕਰਕੇ, ਉਸ ਦੇ ਨਾਲ ਪਿਆਰ ਕਰਕੇ, ਉਸ ਦੇ ਵਿੱਚ ਆਪਣੇ ਆਪ ਨੂੰ ਢਾਲ ਕੇ ਇੱਕ ਉਸ ਮੰਜ਼ਿਲ ਤੇ ਪਹੁੰਚੋ ਜਿਸ ਤੇ ਲਹਿਣਾ ਜੀ ਪਹੁੰਚੇ। ਤੋ ਇਹੀ ਮੇਰਾ ਸਾਰੇ ਦੁਨੀਆ ਦੇ ਸਿੱਖ ਜਗਤ ਦੇ ਵਿੱਚ ਰਹਿੰਦੇ ਸਿੱਖਾਂ ਨੂੰ ਮੇਰੀ ਬੇਨਤੀ ਆ, ਮੇਰੀ ਹੱਥ ਜੋੜ ਕੇ ਅਪੀਲ ਆ ਕਿ ਆਪਾਂ ਗੁਰੂ ਵਾਲੇ ਬਣੀਏ, ਆਪਾਂ ਡੇਰਿਆਂ ਦਾ ਜਿਹੜਾ ਰਾਹ ਉਹ ਛੱਡੀਏ, ਡੇਰਿਆਂ ਨੂੰ ਟੋਟਲੀ ਰਿਜੈਕਟ ਕਰੀਏ, ਕੋਈ ਐਸਾ ਵਿਚੋਲਾ ਨਾ ਵਿੱਚ ਰੱਖੀਏ ਆਪਣੇ ਵਿੱਚ ਤੇ ਗੁਰੂ ਦੇ ਵਿੱਚ। ਸਿੱਧਾ ਆਪਾਂ ਗੁਰੂ ਦੇ ਨਾਲ ਪਿਆਰ ਪਾ ਕੇ ਉਹਦੇ ਲੜ ਲੱਗੀਏ। ਔਰ ਇੱਕ ਐਸਾ ਨਿਰੋਲ ਧਰਮ ਦੁਨੀਆ ਦੇ ਵਿੱਚ ਸਿੱਖੀ ਦਾ ਹੈਗਾ, ਇੱਕ ਐਸੀ ਚੀਜ਼ ਆ ਜਿਸ ਦੇ ਨਾਲ ਅਸੀਂ ਜਦੋਂ ਆਪ ਬਦਲ ਗਏ ਤਾਂ ਦੁਨੀਆ ਵੀ ਬਦਲੇਗੀ। ਜਿਹੜੇ ਦੂਜੇ ਧਰਮਾਂ ਵਾਲੇ ਉਹ ਵੀ ਸਾਡੀ ਕਲਾਵੇ ਚ ਆਉਣਗੇ। ਸਾਡਾ ਮਾਨਵਤਾ ਦਾ ਧਰਮ, ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ, ਅਰਦਾਸ 'ਚ ਰੋਜ਼ਾਨਾ ਕਹਿੰਦੇ ਹਾਂ। ਤੋ ਇਸ ਲੜ ਲੱਗੋ ਗੁਰੂ ਦੇ, ਹੋਰ ਦੂਸਰੀਆਂ ਚੀਜ਼ਾਂ ਨੂੰ ਛੱਡੋ। ਆ ਪੰਡਤਾਂ ਦਾ, ਆ ਰਿਚੁਅਲਿਜ਼ਮ ਦਾ, ਆ ਸਾਧਾਂ ਦਾ, ਆ ਜਿਹੜੇ ਤਵੀਜ ਦੇਣ ਵਾਲੇ ਬੰਦੇ ਆ, ਆ ਜਿਹੜੇ ਕਹਿੰਦੇ ਆ ਤੁਸੀਂ ਨਾਮ ਸਿਮਰਨ ਸਾਤੋਂ ਲੈ ਲਓ, ਆ ਬੈਠੇ ਆ ਰਾਧਾ ਸੁਆਮੀ, ਇਹਨਾਂ ਦੇ ਪੱਲੇ ਕੁਛ ਨਹੀਂ ਹੈ। ਜੇ ਕੁਛ ਹੈ ਉਹ ਗੁਰੂ ਦੇ ਕੋਲ ਆ। ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਗੁਰੂ ਦੇ ਬਣੀਏ ਅਸੀਂ। ਇਹੀ ਮੇਰਾ ਹੱਥ ਜੋੜ ਕੇ ਸਾਰੀ ਸਿੱਖ ਸੰਗਤ ਨੂੰ ਬੇਨਤੀ ਹੈ। Gursikh News ਵਾਲਿਆਂ ਦੀ ਇਹ ਜਿਹੜੀ ਮਿਹਨਤ ਕਰਕੇ, ਪ੍ਰਕਿਰਿਆ ਕਰਕੇ ਉਹਨਾਂ ਨੇ ਗੁਰਪੁਰਬ ਦੇ ਉੱਤੇ, ਗੁਰੂ ਨਾਨਕ ਦੇ ਆਗਮਨ ਦੇ ਉੱਤੇ ਇਹ ਸਾਰਾ ਉਪਰਾਲਾ ਕੀਤਾ, ਉਸ ਦੇ ਨਾਲ ਉਹਨਾਂ ਨੂੰ ਵਧਾਈ ਦਿੰਦਾ ਔਰ ਸਾਰੇ ਸਿੱਖ ਜਗਤ ਨੂੰ ਵਧਾਈ ਦਿੰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਵਾਹਿਗੁਰੂ ਸਭ ਨੂੰ, ਸਿੱਖਾਂ ਨੂੰ ਚੜ੍ਹਦੀ ਕਲਾ ਦੇ ਵਿੱਚ, ਸੁੱਖ ਸ਼ਾਂਤੀ ਦੇ ਵਿੱਚ ਰੱਖੇ।